ਅਵਾਰਾ ਪਸ਼ੂਆਂ ਦੇ ਕਰਕੇ ਰਾਜਵੀਰ ਜਵੰਦਾ ਦੀ ਮੌਤ ਹੋਈ, ਪਰ ਫਿਰ ਵੀ ਦੇਖਿਆ ਜਾ ਰਿਹਾ ਅਵਾਰਾ ਪਸ਼ੂਆਂ ਦੇ ਕਰਕੇ ਲਗਾਤਾਰ ਮਾਮਲੇ ਵਧਦੇ ਜਾ ਰਹੇ ਨੇ। ਮਾਨਸਾ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਮਾਨਸਾ ਦੇ ਵਿੱਚ ਅਵਾਰਾ ਪਸ਼ੂਆਂ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਕਿ ਅਵਾਰਾ ਪਸ਼ੂਆਂ ਦੇ ਕਰਕੇ ਦੋ ਨੌਜਵਾਨਾਂ ਦੀ ਮੌਤ ਹੋ ਗਈ। ਇੱਕ ਨੌਜਵਾਨ ਜੋ ਕਿ ਠੀਕ ਹੋ ਕੇ ਐਂਬੂਲੈਂਸ ਦੇ ਜ਼ਰੀਏ ਘਰ ਆ ਰਿਹਾ ਸੀ ਅਤੇ ਐਂਬੂਲੈਂਸ ਇਸ ਅਵਾਰਾ ਪਸ਼ੂਆਂ ਦਾ ਸ਼ਿਕਾਰ ਹੋਈ ਤਾਂ ਮਰੀਜ਼ ਦੀ ਮੌਤ ਹੋ ਗਈ। ਦੂਜੇ ਪਾਸੇ ਇੱਕ ਮੋਟਰਸਾਈਕਲ ਸਵਾਰ ਜੋ ਵਿਅਕਤੀ ਜਾ ਰਿਹਾ ਸੀ, ਉਹ ਵੀ ਇਸ ਟੱਕਰ ਦੀ ਲਪੇਟ ਦੇ ਵਿੱਚ ਆ ਗਿਆ ਤੇ ਉਸ ਦੀ ਮੌਤ ਹੋ ਗਈ।
ਇਹ ਪਟਿਆਲਾ ਤੋਂ ਜਿਹੜੇ ਐਂਬੂਲੈਂਸ ਸੀਗੀ PB 11 CX 1158, ਜੋ ਵੈਨ ਹੈ, ਇਹ 'ਤੇ ਮਰੀਜ਼ ਬੁਢਲਾਡਾ ਛੱਡਣ ਵਾਸਤੇ ਆਇਆ ਸੀ। ਜਦੋਂ ਇਹ ਵਾਪਸ ਜਾ ਰਿਹਾ ਸੀ ਤਾਂ ਨੇੜੇ ਬਿਜਲੀ ਗ੍ਰਿਡ ਮੇਨ ਸੜਕ ਜਿਹੜੀ ਬੁਢਲਾਡਾ ਭੀਖੀ ਰੋਡ 'ਤੇ ਕਿਸੇ ਅਵਾਰਾ ਪਸ਼ੂ ਨਾਲ ਟਕਰਾਉਣ ਕਰਕੇ ਐਕਸੀਡੈਂਟ ਹੋਇਆ ਸੀ। ਉਸ ਹਾਦਸੇ 'ਚ ਇਹਦੇ ਸੱਟਾਂ ਲੱਗ ਗਿਆ ਸੀ। ਇਹ ਰਜਤ ਕੁਮਾਰ ਸੀਗਾ ਮੁੰਡਾ ਜਿਹੜਾ ਚਾਲਕ ਸੀਗਾ, ਪਟਿਆਲੇ ਦਾ ਰਹਿਣ ਵਾਲਾ ਸੀ। ਉਹਦੇ ਸੱਟਾਂ ਲੱਗੀਆਂ, ਉਹਦੇ 'ਚ ਇਹਦੀ ਬਾਅਦ 'ਚ ਸੱਟਾਂ ਕਾਰਨ ਮੌਤ ਹੋ ਗਈ। ਉਹਦੇ ਪਿਤਾ ਦੇ ਬਿਆਨ 'ਤੇ ਅਸੀਂ ਜਿਹੜੀ ਇਹਦੇ 194 ਦੀ ਕਾਰਵਾਈ ਕਰ ਰਹੇ ਹਾਂ। ਇੱਕ ਬਲਦੇਵ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਸੇਖਵਾਂ ਸੰਗਰੂਰ ਨੇ ਸਾਡੇ ਬਹੁਤ ਇਤਲਾਹ ਦਿੱਤੀ ਸੀ ਕਿ ਉਹਦਾ ਜਿਹੜਾ ਬੇਟਾ ਹੈ ਅੰਮ੍ਰਿਤਪਾਲ ਸਿੰਘ ਤੇ ਉਹਦੇ ਘਰਾਂ ਵਾਲੀ ਨਛੱਤਰ ਕੌਰ, ਉਮਰ ਕਰੀਬ 50-52 ਸਾਲ, ਉਹ ਦੋਨੇ ਬੁਲਟ ਮੋਟਰਸਾਈਕਲ ਤੇ ਜਾ ਰਹੇ ਸੀ ਤਾਂ ਨੇੜੇ ਜਿਹੜਾ ਇਹ ਹੈ ਪੁਲ, ਡਰੇਨ ਪੁਲ, ਇੱਥੇ ਕਿਸੇ ਅਵਾਰਾ ਪਸ਼ੂ ਆਉਣ ਕਰਕੇ ਉਹਦਾ ਜਿਹੜਾ ਮੋਟਰਸਾਈਕਲ ਅਚਨਚੇਤ ਸਲਿੱਪ ਹੋਣ ਕਰਕੇ ਜਿਹੜਾ ਉਹਦੇ ਦੋਨੇ ਡਿੱਗ ਪਏ ਸੀ, ਜਿਹਦੇ 'ਚ ਦੋਨਾਂ ਦੇ ਸੱਟਾਂ ਲੱਗੀਆਂ ਸੀ। ਨਛੱਤਰ ਕੌਰ ਦੀ ਸੱਟਾਂ ਲੱਗਣ ਕਾਰਨ ਮੌਤ ਹੋ ਗਈ। ਉਹਦਾ ਬੇਟਾ ਅੰਮ੍ਰਿਤਪਾਲ ਹੈ ਜਿਹੜਾ, ਉਹ ਹਜੇ ਰੈਫਰ ਹੈ, ਰਜਿੰਦਰਾ ਹਸਪੀਟਲ 'ਚ ਦਾਖਲ ਹੈ। ਇਹਨਾਂ ਦੇ ਪਿਤਾ ਦੇ ਬਿਆਨ 'ਤੇ ਅਸੀਂ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਬਿਆਨ 'ਤੇ 194 ਦੀ ਕਾਰਵਾਈ ਕਰ ਰਹੇ ਹਾਂ।
ਖੈਰ ਦੱਸ ਦਈਏ ਕਿ ਲਗਾਤਾਰ ਆਵਾਰਾ ਪਸ਼ੂਆਂ ਦਾ ਕਹਿਰ ਜਾਰੀ ਹੈ ਅਤੇ ਪਤਾ ਨਹੀਂ ਹੁਣ ਤੱਕ ਆਵਾਰਾ ਪਸ਼ੂਆਂ ਕਰਕੇ ਕਿੰਨੇ ਕੁ ਹਾਦਸੇ ਵਾਪਰ ਚੁੱਕੇ ਨੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।